ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਅੱਜ ਸਾਡੀ ਕੋਈ ਮਾਰਕੀਟ ਦੀ ਵੀਡੀਓ ਨਹੀਂ ਹੋਣ ਵਾਲੀ। ਅੱਜ ਵੀਡੀਓ ਮੇਰੀ ਉਹਨਾਂ ਭੈਣਾਂ ਵਾਸਤੇ ਹੈ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀਆਂ। ਵੈਸੇ ਗੱਲ ਤਾਂ ਸਹੀ ਹੈ, ਕਿਉਂਕਿ ਸਭਨਾਂ ਦੇ ਘਰ ਦੇ ਹਾਲਾਤ ਆਪਣੇ ਆਪਣੇ ਹੁੰਦੇ ਤੇ ਬਾਹਰ ਜਾ ਕੇ ਇੱਕ ਔਰਤ ਲਈ ਕੰਮ ਕਰਨਾ ਕਾਫੀ ਮੁਸ਼ਕਿਲ ਭਰਿਆ ਹੋ ਜਾਂਦਾ, ਕਿਉਂਕਿ ਉਹਨਾਂ ਦੀ ਡਿਊਟੀ ਇੱਕ ਤੋਂ ਜ਼ਿਆਦਾ ਹੀ ਹੋ ਜਾਂਦੀ, ਦੋ ਤਿੰਨ ਹੋ ਜਾਂਦੀ ਉਹਨਾਂ ਦੀ ਡਿਊਟੀ, ਕਿਉਂਕਿ ਸਵੇਰੇ ਉੱਠ ਕੇ ਪਹਿਲਾਂ ਤਾਂ ਸਾਝਰੇ ਉੱਠਣਾ, ਕੰਮ ਕਰਨਾ, ਹਸਬੰਡ ਦਾ ਟਿਫਨ ਪੈਕ ਕਰਨਾ, ਬੱਚੇ ਆਪਣੇ, ਅਗਰ ਤੁਹਾਡੇ ਛੋਟੇ ਬੱਚੇ ਹੈ ਤਾਂ ਫਿਰ ਬੱਚਿਆਂ ਨੂੰ, ਉਹਨਾਂ ਨੂੰ ਮਤਲਬ ਰੈਡੀ ਕਰਨਾ ਸਕੂਲ ਵਾਸਤੇ, ਉਹਨਾਂ ਦੇ ਟਿਫਨ ਪੈਕ ਕਰਨਾ, ਸਾਰਾ ਕੁਝ, ਮਤਲਬ ਕਹਿਣ ਤੋਂ ਭਾਵ ਕਿ ਘਰ ਦਾ ਕੰਮ ਵੀ ਕਰਨਾ, ਬਾਹਰ ਵੀ ਕਰਨਾ, ਕਾਫੀ ਔਖਾ ਹੋ ਜਾਂਦਾ ਹੈ ਨਾ। ਤਾਂ ਅੱਜ ਅਸੀਂ ਤੁਹਾਨੂੰ ਐਸੀ ਥੋੜੀ ਜਿਹੀਆਂ ਕੁਝ ਗੱਲਾਂ ਦੱਸਾਂਗੇ ਜਿਨ੍ਹਾਂ ਨੂੰ ਤੁਸੀਂ ਅਪਣਾ ਕੇ ਤੁਸੀਂ ਘਰੇ ਹੀ ਆਪਣਾ 10 ਤੋਂ 15, 20 ਹਜ਼ਾਰ ਮਤਲਬ ਆਰਾਮ ਨਾਲ ਕਮਾ ਸਕਦੇ ਹੋ। ਤਾਂ ਜੀ ਅੱਜ ਅਸੀਂ ਗੱਲ ਕਰਦੇ ਹਾਂ ਜੀ ਸੋਸ਼ਲ ਮੀਡੀਆ ਦੀ, ਕਿਉਂਕਿ ਅੱਜ ਦਾ ਟਾਈਮ ਸੋਸ਼ਲ ਮੀਡੀਆ ਦਾ ਏ। ਅਗਰ ਕੋਈ ਪੜ੍ਹੀ ਲਿਖੀ ਹੈ ਮੇਰੀ ਭੈਣ ਤੇ ਬਾਹਰ ਉਹ ਕੰਮ ਕਰਨਾ ਚਾਹੁੰਦੀ ਹੈ, ਬਟ ਉਹਦੀ ਫੈਮਿਲੀ ਅਲਾਉ ਨਹੀਂ ਕਰਦੀ, ਤਾਂ ਤੁਸੀਂ ਆਪਣਾ ਇੱਕ ਚੈਨਲ ਜ਼ਰੂਰ ਕ੍ਰੀਏਟ ਕਰੋ, ਕਿਉਂਕਿ ਅਗਰ ਤੁਸੀਂ ਪੜ੍ਹੇ ਲਿਖੇ ਹੋ ਫਿਰ ਤਾਂ ਤੁਹਾਨੂੰ ਐਜੂਕੇਸ਼ਨ ਮਤਲਬ ਵਧੀਆ ਜਾਣਕਾਰੀ ਹੋਵੇਗੀ, ਤੁਸੀਂ ਆਪਣਾ ਐਜੂਕੇਸ਼ਨਲ ਨਾਲ ਰਿਲੇਟਡ ਕੋਈ ਵੀ ਚੈਨਲ ਕ੍ਰੀਏਟ ਕਰ ਸਕਦੇ ਹੋ ਤੇ ਕੁਝ ਵੀ ਤੁਸੀਂ ਆਪਣਾ ਮਤਲਬ ਸਿੱਖਿਆ ਨਾਲ ਸੰਬੰਧਿਤ ਤੁਸੀਂ ਕੁਝ ਵੀ ਦੱਸ ਸਕਦੇ ਹੋ, ਅੱਗੇ ਬੱਚਿਆਂ ਨੂੰ ਸਮਝਾ ਸਕਦੇ ਹੋ। ਤਾਂ ਇਸੇ ਤਰ੍ਹਾਂ ਮਤਲਬ ਅਗਰ ਤੁਹਾਨੂੰ ਬਿਊਟੀ ਪਾਰਲਰ ਦਾ ਕੰਮ ਆਉਂਦਾ ਹੈ ਤਾਂ ਤੁਸੀਂ ਆਪਣਾ ਏਦਾਂ ਮਤਲਬ ਚੈਨਲ ਕ੍ਰੀਏਟ ਕਰਕੇ ਬਿਊਟੀ ਪਾਰਲਰ ਦਾ ਸਾਰਾ ਦੱਸ ਸਕਦੇ ਹੋ। ਅਗਰ ਤੁਹਾਨੂੰ ਕੱਪੜਿਆਂ ਦਾ ਕੰਮ ਆਉਂਦਾ ਹੈ, ਸਟਿਚਿੰਗ ਦਾ ਕੰਮ ਆਉਂਦਾ ਹੈ, ਤਾਂ ਤੁਸੀਂ ਆਪਣੇ ਚੈਨਲ ਤੇ ਉਹ ਦੱਸੋ ਜਿਹੜਾ ਤੁਹਾਨੂੰ ਆਉਂਦਾ ਹੈ। ਮਤਲਬ ਕਹਿਣ ਤੋਂ ਭਾਵ ਕਿ ਕਾਫੀ ਨਾ ਨਾਲੋਂ ਕੁਝ ਨਾ ਕੁਝ ਇਨਕਮ ਜ਼ਰੂਰ ਹੁੰਦੀ ਹੀ ਹੁੰਦੀ ਹੈ। ਹੁਣ ਮੇਰਾ ਚੈਨਲ ਹੈ ਜੀ Punjabi Vloggar Simar, ਇੱਕਦਮ ਮੈਨੂੰ ਸਫਲਤਾ ਨਹੀਂ ਮਿਲੀ, 22-23 ਹਜ਼ਾਰ ਸਬਸਕ੍ਰਾਈਬਰ ਐਵੇਂ ਨਹੀਂ ਹੋ ਗਏ ਇਹ। 3-4 ਸਾਲ ਖੂਬ ਮਿਹਨਤ ਕਰਨ ਦੇ ਬਾਅਦ ਵਿੱਚ ਹੋਏ। ਲੋਕਾਂ ਦੇ ਤਾਹਨੇ ਮਿਹਣੇ ਸੁਣੇ, ਰਿਸ਼ਤੇਦਾਰ ਵੀ ਕਹਿੰਦੇ ਹੁੰਦੇ ਸੀ, "ਕਿਆ ਕਰੀ ਜਾਂਦੀ ਇਹ?" ਤੇ ਹੁਣ ਜਦੋਂ ਡਾਲਰ ਬਣਨ ਲੱਗ ਗਏ ਨਾ, ਹੁਣ ਚਲੋ ਤਾਂ ਦੇਖੋ ਜੀ, ਉਹ ਤਾਂ ਚਲੋ ਸਾਰਾ ਜੋ ਵੀ ਕੋਈ ਬੰਦਾ ਕਰਦਾ ਆਪਣੇ ਵਾਸਤੇ ਕਰਦਾ ਹੈ ਨਾ ਕੰਮ। ਤਾਂ ਅਗਰ ਅਸੀਂ ਘਰੇ ਰਹਿ ਕੇ ਏਦਾਂ ਆਪਣਾ ਚੈਨਲ ਕ੍ਰੀਏਟ ਕਰ ਸਕਦੇ ਹਾਂ ਤੇ ਇਸ ਨਾਲ ਇੱਕ ਤਾਂ ਅਸੀਂ ਘਰ ਦਾ ਕੰਮ ਵੀ ਕਰ ਸਕਦੇ ਹਾਂ, ਆਪਣੇ ਬੱਚਿਆਂ ਨੂੰ ਵੀ ਦੇਖ ਸਕਦੇ ਹਾਂ, ਤੇ ਦੂਸਰਾ ਹੋਵੇਗਾ ਕਿ ਸਾਡੇ ਪਰਿਵਾਰ ਨੂੰ ਵੀ ਕੋਈ ਦਿੱਕਤ ਨਹੀਂ ਹੋਵੇਗੀ। ਬਟ ਪਰਿਵਾਰ ਦੀ, ਤੁਹਾਡੇ ਘਰ ਵਾਲੇ ਦੀ ਸਹਿਮਤੀ ਵੀ ਹੋਣੀ ਬਹੁਤ ਜ਼ਰੂਰੀ ਹੈ, ਬਸ਼ਰਤੇ ਤੁਸੀਂ ਕੋਈ ਗਲਤ ਕੰਮ ਨਹੀਂ ਕਰਨਾ, ਕਿਉਂਕਿ ਅੱਜ ਕੱਲ ਨੈਟ ਤੇ ਬਹੁਤ ਜ਼ਿਆਦਾ ਮਤਲਬ ਗਲਤ ਕੰਮ ਵੀ ਹੁੰਦੇ ਨੇ। ਇਸ ਲਈ ਅਗਰ ਤੁਸੀਂ ਸਹੀ ਹੋ ਨਾ, ਤਾਂ ਜਦੋਂ ਤੁਸੀਂ ਸਫਲ ਹੋ ਜਾਓਗੇ ਨਾ, ਤਾਂ ਤੁਹਾਡਾ ਕੰਮ ਬੋਲੇਗਾ, ਤਾਂ ਲੋਕਾਂ ਦੇ ਮੂੰਹ ਆਪਣੇ ਆਪ ਬੰਦ ਹੋ ਜਾਂਦੇ। ਤਾਂ ਇਹੀ ਮੇਰੀ ਭੈਣਾਂ ਵਾਸਤੇ ਅੱਜ ਵੀਡੀਓ ਸੀਗੀ ਕਿ ਤੁਸੀਂ ਆਪਣਾ ਇੱਕ ਚੈਨਲ ਜ਼ਰੂਰ ਕ੍ਰੀਏਟ ਕਰੋ। ਅਗਰ ਤੁਹਾਡੇ ਵਿੱਚ ਬੋਲਣ ਦਾ ਹੁਨਰ ਹੈ ਤਾਂ ਤੁਸੀਂ ਬੋਲ ਕੇ ਕੁਝ ਮਤਲਬ ਸਾਹਮਣੇ ਵਾਲੇ ਨੂੰ ਮੋਟੀਵੇਟ ਕਰ ਸਕਦੇ ਹੋ।
ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਪਸੰਦ ਆਉਂਦੀ ਹੈ, ਪਲੀਜ਼ ਇੱਕ ਵੀਡੀਓ ਨੂੰ ਲਾਈਕ ਕਰਕੇ ਜਾਇਓ, ਚੈਨਲ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਹਾਂ, Punjabi Vloggar Simar ਨੂੰ ਵੱਧ ਤੋਂ ਵੱਧ ਸਪੋਰਟ ਕਰੋ ਇਦਾਂ ਦੀ ਵਧੀਆ ਵਧੀਆ ਵੀਡੀਓ ਦੇਖਣ ਲਈ। ਤਾਂ ਚਲੋ ਜੀ, ਹੁਣ ਅਸੀਂ ਤੁਹਾਨੂੰ ਕਿਸੇ ਹੋਰ ਵਧੀਆ ਜਿਹੀ ਵੀਡੀਓ ਵਿੱਚ ਮਿਲਦੇ ਹਾਂ। ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।